ਫਿਰੋਜ਼ਪੁਰ ਦੇ ਵਿੱਚ ਵੀ ਹੜ੍ਹ ਆਉਣ ਦੇ ਕਾਰਨ ਰੈਸਕਿਊ ਕਰਨ ਦੇ ਲਈ ਸੈਨਾ ਦੀਆਂ ਟੁਕੜੀਆਂ ਨੂੰ ਲਗਾਇਆ ਗਿਆ ਸੀ। ਪਿੰਡ ਕਿਲਚਾ ਦੇ ਝੁੱਗੇ ਲਾਲ ਸਿੰਘ ਵਾਲਾ ਵਿਖੇ ਸੈਨਾ ਵੱਲੋਂ ਰੈਸਕਿਊ ਕਰਕੇ ਲੋਕਾਂ ਨੂੰ ਘਰਾਂ ਤੋਂ ਬਾਹਰ ਲਿਆਂਦਾ ਜਾ ਰਿਹਾ ਸੀ। ਇਸੇ ਦੌਰਾਨ ਕਿਸ਼ਤੀ ਦੇ ਵਿੱਚ ਜ਼ਿਆਦਾ ਲੋਕ ਬੈਠੇ ਹੋਣ ਕਾਰਨ ਕਿਸ਼ਤੀ ਫਸ ਗਈ, ਉਸ ਦਾ ਬੈਲੈਂਸ ਵਿਗੜ ਗਿਆ। ਬੈਲੈਂਸ ਵਿਗੜਨ ਦੇ ਕਾਰਨ ਕਿਸ਼ਤੀ ਪਲਟ ਗਈ। ਇਸ ਹਾਦਸੇ ਨੂੰ ਹੁੰਦਾ ਹੋਇਆ ਦੇਖ ਕੇ ਸੈਨਾ ਦੇ ਜਵਾਨਾਂ ਵੱਲੋਂ ਭੱਜ ਕੇ ਲੋਕਾਂ ਦੀ ਜਾਨ ਬਚਾਈ ਗਈ ਅਤੇ ਪਾਣੀ ਤੋਂ ਸੁਰੱਖਿਅਤ ਲੋਕਾਂ ਨੂੰ ਬਾਹਰ ਕੱਢਿਆ ਗਿਆ ਅਤੇ ਇਸੇ ਦੌਰਾਨ ਕੁਝ ਸਮਾਨ ਪਾਣੀ ਦੇ ਵਿੱਚ ਵੀ ਰੁੜ ਗਿਆ ਅਤੇ ਸੈਨਾ ਦੇ ਜਵਾਨਾਂ ਨੂੰ ਇਹ ਵੀ ਲੱਗਿਆ ਕਿ ਸ਼ਾਇਦ ਕੁਝ ਬੱਚੇ ਪਾਣੀ ਦੇ ਵਿੱਚ ਰੁੜ ਗਏ ਨੇ ਅਤੇ ਜਵਾਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਪਾਣੀ ਦੇ ਵਿੱਚ ਛਾਲ ਮਾਰ ਕੇ ਲੋਕਾਂ ਦੀ ਜਾਨ ਬਚਾਈ ਅਤੇ ਉਹਨਾਂ ਨੂੰ ਵਾਪਸ ਕੱਢਿਆ ਗਿਆ। ਗਨੀਮਤ ਇਹ ਰਹੀ ਹੈ ਕਿ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ। ਸੈਨਾ ਦੇ ਜਵਾਨਾਂ ਨੇ ਮੁਸਤੈਦੀ ਦੇ ਨਾਲ ਵੱਡਾ ਹਾਦਸਾ ਹੋਣੋਂ ਟਾਲ ਦਿੱਤਾ। ਲੋਕ ਉਸ ਕਿਸ਼ਤੀ ਦੇ ਵਿੱਚ ਸਵਾਰ ਸਨ ਅਤੇ ਬਾਹਰ ਆ ਕੇ ਸੈਨਾ ਦਾ ਉਹਨਾਂ ਵੱਲੋਂ ਧੰਨਵਾਦ ਵੀ ਕੀਤਾ ਗਿਆ। ਕਈ ਦਿਨਾਂ ਤੋਂ ਅੰਦਰ ਫਸੇ ਸਨ ਇਹ ਲੋਕ, ਜਿਨ੍ਹਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਕਿਸ਼ਤੀ ਦੇ ਵਿੱਚ ਕੁਝ ਜ਼ਿਆਦਾ ਲੋਕ ਸਵਾਰ ਹੋਣ ਕਰਕੇ ਇਹ ਕਿਸ਼ਤੀ ਪਲਟੀ ਸੀ।
ਰਾਣੀ।
ਲੀਨਾ ਰਾਣੀ, ਕਿੱਥੇ ਰਹਿੰਦੇ ਹੋ ਤੁਸੀਂ?
ਇੱਥੇ ਅੱਗੇ ਗਣੇਸ਼ ਵਾਲੇ ਝੁੱਗੇ। ਹਾਂਜੀ।
ਕਿਹਨੇ ਤੁਹਾਨੂੰ ਕੱਢਿਆ, ਕੌਣ ਸੀ, ਕਿੱਥੇ?
ਇਹ ਆਰਮੀ ਵਾਲੇ।
ਫਸੇ ਸੀ ਤੁਸੀਂ ਅੰਦਰ?
ਹਾਂਜੀ, ਫਸੇ ਹੋਏ ਸੀ, ਕੱਢਿਆ ਸੀ ਤੇ ਹੁਣ ਬੇੜਾ ਡੁੱਬ ਗਿਆ।
ਕਿਸ ਤਰ੍ਹਾਂ ਫਸੇ ਸੀ?
ਇਸ ਤਰ੍ਹਾਂ ਪਾਣੀ ਕਰਕੇ ਵੀ ਕਹਿੰਦੇ ਸੀ ਨਹੀਂ ਜਾਣਾ, ਵੀ ਖਰੇ ਨਾ ਆਵੇਗਾ, ਵੱਧ ਗਿਆ ਹੈ ਪਾਣੀ ਯਕਦਮ ਹੀ।
ਪਾਣੀ ਵੱਧ ਗਿਆ?
ਹਾਂ।
ਹੋਰ ਕੌਣ ਕੱਢਣ ਜਾ ਰਿਹਾ ਸੀ ਤੁਹਾਨੂੰ?
ਸਾਨੂੰ ਆਰਮੀ ਵਾਲਿਆਂ ਲਿਆਂਦਾ ਕੱਢ ਕੇ।
ਫਿਰ ਕੀ ਹੋ ਗਿਆ?
ਬੇੜਾ ਹੀ ਡੁੱਬ ਗਿਆ ਸੀ ਪਾਣੀ ਪੈਣ ਕਰਕੇ।
ਬੱਚੇ ਵੀ ਨਾਲ ਸੀ?
ਬੱਚੇ ਵੀ ਸੀ ਨਾਲ, ਇੱਕ ਆਏਗਾ, ਉਹ ਅੰਦਰ ਬੈਠੇ ਨੇ ਬੱਚੇ ਛੋਟੇ ਛੋਟੇ।
ਕਿਸ ਤਰ੍ਹਾਂ ਜਾਨ ਬਚਾਈ ਫਿਰ ਉਹਨਾਂ ਨੇ?
ਐਵੇਂ ਫੜ ਕੇ ਲਿਆਂਦੇ ਨੇ ਬੱਚੇ, ਇਹਨਾਂ ਚੁੱਕ ਲਏ ਸੀ।
ਪੁਲਿਸ, ਆਰਮੀ ਨੇ?
ਹਾਂ।
ਬਹੁਤ ਤੁਹਾਡਾ ਸਹਿਯੋਗ।
ਹਾਂ, ਬਹੁਤ, ਸਭ ਕੁਝ ਪ੍ਰੂਫ ਜੋ ਵੀ ਹੈਗਾ ਸੀ ਸਾਡੇ ਕੋਲ ਸਮਾਨ, ਸਭ ਕੁਝ ਭਿੱਜ ਗਿਆ।
ਰੁੜ ਗਏ?
ਹਾਂਜੀ।
ਹਾਂ। ਹੋਰ ਸਮਾਨ ਉੱਪਰ ਲੈ ਕੇ ਬੈਠੇ ਹੋ ਤੁਸੀਂ ਸਾਰਾ ਕਿਸ ਤਰ੍ਹਾਂ?
ਹਾਂਜੀ।
ਸਾਰਾ ਉੱਪਰ ਬੈਠੇ, ਸਾਰਾ ਖਰਾਬ ਹੋ ਚੁੱਕਿਆ ਸਮਾਨ?
ਹਾਂਜੀ।
ਸਰਕਾਰ ਵੱਲੋਂ ਕੋਈ ਨਹੀਂ ਆਇਆ ਨੁਮਾਇੰਦਾ?
ਅਜੇ ਤੱਕ ਤਾਂ ਕੋਈ ਨਹੀਂ।
ਕੱਢਣ ਵਾਸਤੇ ਕੋਈ ਸਰਕਾਰ ਦਾ ਕੋਈ ਕਿਸੇ ਤਰ੍ਹਾਂ?
ਹਾਂ, ਉਹ ਨਹੀਂ ਆਏ ਸੀ ਤੇ ਬਸ।
ਕੀ ਨਾਮ ਕੀ ਤੁਹਾਡਾ?
ਸਰਵਣ ਸਿੰਘ ਜੀ।
ਸਰਵਣ, ਇਹ ਆਰਮੀ ਕੱਢ ਰਹੀ ਹੈ ਤੁਹਾਨੂੰ ਰੈਸਕਿਊ ਕਰਨਾ?
ਹਾਂਜੀ, ਹਾਂਜੀ, ਆਰਮੀ।
ਹੈਂ?
ਆਰਮੀ ਕੱਢ।
ਕਿਸ ਤਰ੍ਹਾਂ ਇਹ ਬੋਟ ਪਲਟ ਗਈ, ਕੀ ਕਾਰਨ ਹੋਇਆ?
ਸਾਰੇ ਬੋਟ 'ਚ ਨਾ ਮੰਨ ਲਓ ਇੱਕ ਦੋ ਜ਼ਿਆਦਾ ਬੈਠ ਗਏ ਆ। ਹਾਂ, ਹਾਂ। ਕੋਈ ਸੇਵਾਦਾਰ ਵੀ ਹੈਗੇ ਸੀ ਤੇ ਉਸ ਆ ਬੱਚਿਆਂ ਨੂੰ ਲਿਆਣਾ ਸੀ ਤੇ ਉਹ ਬੋਟ ਥੋੜੀ ਜਿਹੀ ਅੱਗੋਂ ਪਾਣੀ ਜ਼ਿਆਦਾ ਪਲਟ ਗਈ।
ਬਚਾਅ ਹੋ ਗਿਆ?
ਬਚਾਅ ਹੋ ਗਿਆ ਜੀ, ਕੋਈ ਕਿਸੇ ਗੱਲ ਦੀ।
ਬੱਚੇ ਵੀ ਨਾਲ ਸੀਗੇ?
ਬੱਚੇ ਨਾਲ ਸੀ।
ਦੋ ਸੀ, ਕਿੰਨੇ?
ਹਾਂਜੀ।
ਦੋ ਸੀ, ਕਿੰਨੇ ਸੀ ਬੱਚੇ?
ਦੋ ਬੱਚੇ ਨਾਲ ਸੀ।
ਹੈਂ?
ਦੋ ਬੱਚੇ ਸੀ ਨਾਲ।
ਅੱਛਾ, ਹੁਣ ਬਚਾਅ ਹੋ ਗਿਆ?
ਬਚਾਅ ਹੋ ਗਿਆ ਜੀ।
ਆਰਮੀ ਦੇ ਕੀ ਕਹਿਣਾ ਚਾਹੋਗੇ?
ਆਰਮੀ ਬਹੁਤ ਵਧੀਆ ਕਰ ਰਹੀ ਜੀ, ਸਾਰਿਆਂ ਨੂੰ ਰੈਸਕਿਊ ਕਰ ਲਈ ਜੀ, ਕੱਲ੍ਹ ਦਾ ਦਿਨ ਲੱਗੇ ਹੋਏ ਜੀ।
ਤੇ ਕਿੰਨੇ ਕੁ ਲੋਕ ਫਸੇ ਨੇ?
ਬਸ ਆ ਰਹੇ ਸਾਰੇ ਜੀ।
ਸਾਰੇ ਆ ਰਹੇ ਨੇ?
ਹਾਂਜੀ, ਹਾਂਜੀ, ਬਸ। ਹਾਂਜੀ, ਹਾਂਜੀ, ਇੱਕ ਇੱਕ ਜੀ ਰਹਿ ਗਿਆ ਜੀ ਹੁਣ ਤਾਂ ਬਸ, ਬਾਕੀ ਸਾਰੇ ਕਰ ਲਏ।
ਜੋ।